ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਈ ਆ ਜੀ ਆਪਾਂ ਨੇ ਜਿਹੜੀ ਵਿਆਹਾਂ ਦੇ ਵਿੱਚ ਚਟਣੀ ਬਣਦੀ ਆ, ਠੀਕ ਹੈ ਜੀ, ਗੁੜ ਦੀ ਚਟਣੀ ਕਹਿ ਦਿੰਦੇ ਆਪਾਂ ਜਿਹਨੂੰ, ਜਾਂ ਮਿੱਠੀ ਸੌਸ ਕਹਿ ਦਿੰਦੇ ਆਪਾਂ, ਠੀਕ ਹੈ ਜੀ। ਬਿਲਕੁਲ ਹਲਵਾਈ ਸਟਾਈਲ ਬਣਾਈ ਆਪਾਂ ਨੇ ਆਪਣੇ ਘਰ ਦੇ ਵਿੱਚ, ਤੇ ਬਿਲਕੁਲ ਸੌਖੇ ਤਰੀਕੇ ਨਾਲ ਤੁਸੀਂ ਬਣਾ ਸਕਦੇ ਜੀ ਇਹਨੂੰ। ਬਿਲਕੁਲ ਉਹੀ ਵਿਆਹਾਂ ਵਾਲਾ ਟੇਸਟ ਆਊਗਾ ਇਹਦਾ, ਠੀਕ ਹੈ ਜੀ। ਆ ਦੇਖੋ, ਆਪਾਂ ਨੇ ਵਿੱਚ ਇਹਦੇ ਕੱਟ ਕੇ ਕੇਲੇ ਵੀ ਪਾਏ ਆ ਤੇ ਮਗਜ ਵੀ ਪਾਏ ਹੋਏ ਆ ਜੀ, ਠੀਕ ਹੈ ਜੀ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ। ਆਜੋ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਜੀ ਫਿਰ ਵਿਆਹਾਂ ਵਾਲੀ ਸੌਸ ਕਹਿ ਦਿੰਦੇ ਜਿਹਨੂੰ, ਗੁੜ ਦੀ ਚਟਣੀ ਵੀ ਕਹਿ ਦਿੰਦੇ ਆ, ਮਿੱਠੀ ਸੌਸ ਵੀ ਕਹਿ ਦਿੰਦੇ ਆ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਈ, ਅੱਗੇ ਤੁਹਾਨੂੰ ਵੀਡੀਓ 'ਚ ਦਿਖਾਉਂਦੇ ਆ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਸੌਸ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਮੈਂ ਇਮਲੀ ਜਿਹੜੀ, ਠੀਕ ਹੈ ਜੀ, ਮੈਂ ਤਕਰੀਬਨ ਪੰਜਾਹ ਸੱਠ ਗ੍ਰਾਮ ਇਮਲੀ ਲਈ ਤੀ ਦੁਕਾਨ ਤੋਂ, ਜਾਣੀ ਮੈਂ ਲੈ ਕੇ ਆਇਆ ਤਾਂ ਵੀਹ ਰੁਪਏ ਦੀ ਇਮਲੀ, ਤੇ ਉਹ ਮੈਂ ਭਿਓ ਲਈ ਤੀ ਤਕਰੀਬਨ ਦੋ ਤਿੰਨ ਘੰਟੇ ਕੋਸੇ ਪਾਣੀ 'ਚ। ਤੇ ਆਹ ਜਿਹੜਾ ਉਹਦਾ ਪਲਪ ਹੈ, ਠੀਕ ਹੈ ਜੀ, ਇਮਲੀ ਦਾ, ਇਹ ਮੈਂ ਛਾਣ ਲਿਆ ਤਾਂ, ਠੀਕ ਹੈ ਜੀ, ਜਿਹੜਾ ਵੇਸਟ ਮਾਲ ਤਾਂ ਉਹ ਮੈਂ ਕੱਢ ਤਿਆ। ਉਹ ਤੋਂ ਬਾਅਦ ਫੂਡ ਕਲਰ ਵਰਤੂੰਗੇ, ਇਹ ਆਪਸ਼ਨਲ ਹੈ, ਠੀਕ ਹੈ ਜੀ, ਤੁਸੀਂ ਨਾ ਪਾਉਣਾ ਹੋਇਆ ਨਾ ਪਾਇਓ, ਨੈਚੁਰਲ ਰੱਖ ਲਈ ਹੋਈ ਨੈਚੁਰਲ ਕਲਰ ਰੱਖ ਲਿਓ, ਤੁਹਾਡੀ ਮਰਜ਼ੀ ਆ। ਤੇ ਉਹ ਤੋਂ ਬਾਅਦ ਪੀਸੀ ਹੋਈ ਲਾਲ ਮਿਰਚ ਪਾਉਂਗੇ, ਠੀਕ ਹੈ ਜੀ, ਚਿੱਟਾ ਨੂਣ ਹੋ ਗਿਆ ਤੇ ਕਾਲਾ ਨੂਣ ਵਰਤੂੰਗੇ, ਠੀਕ ਹੈ ਜੀ। ਤੇ ਆਹ ਹੈਗੀ ਹੈ ਜੀ ਸੁੰਡ ਪਾਊਡਰ, ਸੁੰਡ ਪਾਊਡਰ ਵਰਤੋਂਗੇ ਤੇ ਇੱਕ ਵਰਤੋਂਗੇ, ਠੀਕ ਹੈ ਜੀ, ਤੁਸੀਂ ਇਹਦੇ ਵਿੱਚ ਚੀਨੀ ਪਾ ਲਿਓ। ਆਹ ਥੋੜ੍ਹੇ ਦਿਨ ਪਹਿਲਾਂ ਮੈਂ ਜਲੇਬੀਆਂ ਦੀ ਵੀਡੀਓ ਪਾਈ ਤੀ, ਠੀਕ ਹੈ ਜੀ, ਤੇ ਉਹਦੀ ਜਿਹੜੀ ਚਾਣੀ ਆ ਮੈਂ ਫਰਿੱਜ ਵਿੱਚ ਰੱਖੀ ਹੋਈ ਤੀ ਸਾਂਭ ਕੇ, ਠੀਕ ਹੈ ਜੀ, ਮੈਂ ਚੀਨੀ ਦੀ ਜਗ੍ਹਾ ਇਹ ਪਾਊਂਗਾ। ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਵਰਤੂੰਗਾ ਜੀ ਮੈਂ, ਠੀਕ ਹੈ ਜੀ, ਸ਼ੱਕਰ। ਤੇ ਲਓ ਜੀ, ਆਜੋ ਫਿਰ ਹੁਣ ਕਰਦੇ ਹਾਂ ਸਟਾਰਟ। ਤੇ ਲਓ ਜੀ, ਜਿਹੜਾ ਇਮਲੀ ਦਾ, ਠੀਕ ਹੈ ਜੀ, ਆਪਾਂ ਨੇ ਪਲਪ ਕੱਢਿਆ ਤਾਂ ਪਾਣੀ ਕੱਢਿਆ ਤਾਂ ਉਹ ਆਪਾਂ ਨੇ ਪਾ ਲਿਆ, ਠੀਕ ਹੈ ਜੀ, ਫਰਾਈ ਵਿੱਚ। ਤੇ ਇਹਦੇ ਵਿੱਚ ਪਾ ਦਾਂਗੇ ਆਪਾਂ, ਠੀਕ ਹੈ, ਜਿਹੜੀ ਆਪਾਂ ਨੇ ਮੇਰੇ ਕੋਲ ਚਾਣੀ ਬਚੀ ਪਈ ਤੀ, ਤੁਸੀਂ ਚਾਹੇ ਚੀਨੀ ਪਾ ਲਿਓ, ਠੀਕ ਹੈ ਜੀ, ਚਾਹੇ ਇਕੱਲੀ ਸ਼ੱਕਰ ਪਾ ਲਿਓ, ਉਹ ਤੁਹਾਡੀ ਆਪਣੀ ਮਰਜ਼ੀ। ਇਕੱਲੀ ਚੀਨੀ 'ਚ ਵੀ ਸੌਸ ਬਣ ਜਾਂਦੀ ਆ ਤੇ ਇਕੱਲੀ ਸ਼ੱਕਰ 'ਚ ਵੀ, ਚਾਹੇ ਗੁੜ ਦੀ ਵਰਤੋਂ ਕਰ ਲਿਓ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਮੈਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲੂੰਗਾ ਜਦੋਂ ਤੱਕ ਉਬਾਲੀ ਆ ਜਾਂਦੀ ਹੈ ਨਾ। ਤੇ ਲਓ ਜੀ, ਇਹਦੇ ਵਿੱਚ ਸ਼ੱਕਰ ਵੀ ਆਪਾਂ ਐਡ ਕਰ ਲਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਦੇ ਲਾਂਗੇ ਉਬਾਲੀ ਐਨ। ਹੁਣ ਆਪਣੇ ਪਾਣੀ ਨੂੰ ਉਬਾਲੀ ਆ ਗਈ ਹੈ ਜੀ। ਹੁਣ ਇਹਦੇ 'ਚ ਪਾਵਾਂਗੇ ਲਾਲ ਮਿਰਚ, ਠੀਕ ਹੈ ਜੀ, ਪੀਸੀ ਹੋਈ।
ਤੇ ਲਓ ਜੀ, ਲੂਣ ਪਾਵਾਂਗੇ, ਠੀਕ ਹੈ ਜੀ। ਆਹ ਲਓ ਜੀ, ਕਿਉਂਕਿ ਨਮਕ ਇਹਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਖੱਪ ਜਾਂਦਾ, ਠੀਕ ਹੈ ਜੀ, ਕਿਉਂਕਿ ਮਿੱਠਾ ਵੀ ਹੁੰਦਾ ਏ। ਆਪਣੀ ਪੰਜਾਹ ਸੱਠ ਗ੍ਰਾਮ ਹੈਗੀ ਤੀ ਇਮਲੀ, ਠੀਕ ਹੈ ਜੀ, ਅਤੇ ਉਹਦੇ ਵਿੱਚ ਥੋੜ੍ਹੀ ਜਿਹੀ ਆਪਣੀ ਚਾਸਣੀ ਪਾ ਲਈ ਆਪਾਂ ਨੇ, ਅਤੇ ਤਕਰੀਬਨ ਮੈਂ ਚਾਰ ਸੌ ਗ੍ਰਾਮ, ਠੀਕ ਹੈ ਜੀ, ਪਾਣੀ ਪਾਇਆ ਇਹਦੇ ਵਿੱਚ। ਤਿੰਨ ਚਮਚੇ ਆਪਾਂ ਨੇ ਨੋਰਮਲ ਨੂਣ ਦੇ ਪਾ ਲਏ ਅਤੇ ਥੋੜ੍ਹਾ ਜਿਹਾ ਫੂਡ ਕਲਰ ਪਾ ਲੂੰਗੇ, ਠੀਕ ਹੈ ਜੀ, ਤਾਂ ਜੋ ਕਲਰ ਥੋੜ੍ਹਾ ਜਿਹਾ ਵਧੀਆ ਆ ਜਾਵੇ। ਬਾਕੀ ਤੁਹਾਡੀ ਆਪਣੀ ਮਰਜ਼ੀ, ਨਾ ਪਾਉਣਾ ਹੋਏ ਨਾ ਵੀ ਪਾਇਓ, ਠੀਕ ਹੈ ਜੀ। ਆਹ ਲਓ ਜੀ, ਠੀਕ ਹੈ ਜੀ, ਅਤੇ ਇਹਨੂੰ ਪਕਾਈ ਜਾਵਾਂਗੇ ਜੀ ਹੁਣ ਆਪਾਂ, ਠੀਕ ਹੈ ਜੀ। ਸੇਕ ਕਰ ਲਵਾਂਗੇ ਥੋੜ੍ਹਾ ਤੇਜ਼, ਤਕਰੀਬਨ ਪੰਦਰਾਂ ਤੋਂ ਵੀਹ ਮਿੰਟ ਪਕਾਉਂਗੇ ਆਪਾਂ ਐਨ ਚੰਗੀ ਤਰ੍ਹਾਂ ਇਹਨੂੰ। ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਆਪਾਂ ਆਪਣਾ ਅਰਾਰੋਟ ਘੋਲ ਕੇ। ਅਤੇ ਲਓ ਜੀ, ਆਪਣੀ ਇਮਲੀ ਨੂੰ ਪੱਕਦੀ ਨੂੰ ਵੀਹ ਤੋਂ ਪੱਚੀ ਮਿੰਟ ਹੋ ਗਏ ਆ ਜੀ। ਪਕਾਉਣੀ ਇਹ ਚੰਗੀ ਤਰ੍ਹਾਂ ਜ਼ਰੂਰੀ ਆ। ਅਤੇ ਆਹ ਲੈ ਲਿਆ ਜੀ ਮੈਂ ਤਿੰਨ ਚਮਚੇ ਅਰਾਰੋਟ ਦੇ, ਠੀਕ ਹੈ, ਜਿਹਨੂੰ ਕੋਰਨ ਫਲੋਰ ਵੀ ਕਹਿ ਦਿੰਦੇ ਆ, ਠੀਕ ਹੈ ਜੀ। ਤੁਸੀਂ ਜੇ ਇਹਦੀ ਵਰਤੋਂ ਨਾ ਕਰਨੀ ਹੋਈ ਤਾਂ ਤੁਸੀਂ ਇਹਨੂੰ ਪਕਾਉਂਗੇ ਚੰਗੀ ਤਰ੍ਹਾਂ, ਠੀਕ ਹੈ ਜੀ, ਥੋੜ੍ਹਾ ਟਾਈਮ ਲੱਗੂਗਾ ਹੋਰ, ਤਾਂ ਇਹ ਆਪਣੇ ਆਪ ਵੀ ਗਾੜ੍ਹੀ ਹੋ ਜੂਗੀ, ਠੀਕ ਹੈ ਜੀ। ਜੇ ਤੁਸੀਂ ਮੰਨ ਲਓ ਇੰਸਟੈਂਟ ਬਣਾਉਣੀ ਆ, ਛੇਤੀ ਗਾੜ੍ਹੀ ਕਰਨੀ ਆ, ਫਿਰ ਤੁਹਾਨੂੰ ਇਹਦੀ ਕੋਰਨ ਫਲੋਰ ਦੀ ਜਾਣੀ ਅਰਾਰੋਟ ਦੀ ਵਰਤੋਂ ਕਰਨੀ ਪੈਣੀ ਆ ਜੀ। ਅਤੇ ਲਓ ਜੀ, ਇਹਨੂੰ ਮੈਂ ਹੁਣ ਘੋਲ ਕੇ ਇਹਦੇ ਵਿੱਚ ਪਾਊਂਗਾ। ਲਓ ਜੀ, ਅਰਾਰੋਟ ਆਪਾਂ ਨੇ ਘੋਲ ਲਿਆ ਅਤੇ ਹੁਣ ਆਪਾਂ ਨੇ ਥੋੜ੍ਹਾ ਥੋੜ੍ਹਾ ਪਾਈ ਜਾਣਾ, ਠੀਕ ਹੈ ਜੀ। ਇਹ ਇੱਕ ਲਖਤ ਨਹੀਂ ਪਾਉਣਾ ਜ਼ਿਆਦਾ, ਅਤੇ ਨਾਲ ਦੀ ਨਾਲ ਇਹਨੂੰ ਹਿਲਾਈ ਜਾਵਾਂਗੇ, ਠੀਕ ਹੈ ਜੀ। ਅਤੇ ਨਹੀਂ ਕਈ ਵਾਰ ਕਿਆ ਹੁੰਦਾ, ਇਹਦੇ ਵਿੱਚ ਗੱਠਾਂ ਪੈ ਜਾਂਦੀਆਂ, ਠੀਕ ਹੈ ਜੀ। ਆਹ ਲਓ, ਠੀਕ ਹੈ ਜੀ, ਅਤੇ ਇਹਨੂੰ ਹੁਣ ਆਪਾਂ ਨੇ ਵਿੱਚ ਪਾ ਲਿਆ। ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ ਜੀ ਹੁਣ ਆਪਾਂ ਇਹਨੂੰ, ਠੀਕ ਹੈ ਜੀ, ਤਕਰੀਬਨ ਦਸ ਪੰਦਰਾਂ ਮਿੰਟ, ਅਤੇ ਸੇਕ ਥੋੜ੍ਹਾ ਜਿਹਾ ਤੇਜ਼ ਕਰ ਲੂੰਗੇ। ਅਤੇ ਪਕਾਉਣਾ, ਠੀਕ ਹੈ ਜੀ, ਇਹ ਪਕਾਉਣੀ ਜ਼ਰੂਰੀ ਹੈ ਅਰਾਰੋਟ ਪਾਉਣ ਤੋਂ ਬਾਅਦ, ਕਿਉਂਕਿ ਜੇ ਇਹ ਗਾੜ੍ਹੀ ਹੋ ਗਈ, ਨਾਲ ਲੱਗਦੀ ਆਪਾਂ ਨੇ ਛੱਡਤੀ, ਠੀਕ ਹੈ ਜੀ, ਫਿਰ ਚਟਨੀ ਖਰਾਬ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਆ। ਜੇ ਅਰਾਰੋਟ ਪਾਉਣ ਤੋਂ ਬਾਅਦ ਆਪਾਂ ਇਹਨੂੰ ਪਕਾਉਂਗੇ ਤਕਰੀਬਨ ਦਸ ਪੰਦਰਾਂ ਮਿੰਟ, ਤਾਂ ਇਹਦੀ ਜਿਹੜੀ ਲਾਈਫ ਆ ਥੋੜ੍ਹੀ ਜਿਹੀ ਵੱਧ ਜਾਂਦੀ ਆ, ਠੀਕ ਹੈ ਜੀ। ਅਤੇ ਲਓ ਜੀ, ਇਹਨੂੰ ਹੁਣ ਚੰਗੀ ਤਰ੍ਹਾਂ ਪਕਾ ਲਾਂਗੇ, ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ। ਅਤੇ ਲਓ ਜੀ, ਇਮਲੀ ਨੂੰ ਪੱਕਦੀ ਨੂੰ ਆਪਣੀ ਨੂੰ ਚਟਣੀ ਨੂੰ ਦਸ ਤੋਂ ਪੰਦਰਾਂ ਮਿੰਟ ਹੋ ਗਿਆ। ਹੁਣ ਪਾਵਾਂਗੇ ਇੱਕ ਚਮਚ ਇਹਦੇ ਵਿੱਚ, ਠੀਕ ਹੈ ਜੀ, ਨਮਕ, ਕਾਲਾ ਨਮਕ, ਅਤੇ ਹੋਰ ਟੇਸਟੀ ਬਣਾਉਣ ਵਾਸਤੇ ਪਾਵਾਂਗੇ ਇਹਦੇ ਵਿੱਚ, ਠੀਕ ਹੈ ਜੀ, ਸੁੰਢ ਪਾਊਡਰ। ਇਹ ਸੁੰਢ ਮੈਂ ਘਰੇ ਪੀਸ ਕੇ ਰੱਖੀ ਹੋਈ ਹੈ, ਠੀਕ ਹੈ ਜੀ। ਅਤੇ ਆਪਾਂ ਨੇ ਇਹ ਇੰਨੀ ਕੁ ਪਾ ਲਈ, ਠੀਕ ਹੈ ਜੀ, ਡੇਢ ਕੁ ਚਮਚਾ ਪਾ ਲਿਆ ਜਾਣੀ। ਅਤੇ ਲਓ ਜੀ, ਅਤੇ ਇਹਨੂੰ ਵੀ ਕਰ ਦਾਂਗੇ ਮਿਕਸ ਚੰਗੀ ਤਰ੍ਹਾਂ ਅਤੇ ਦੋ ਤਿੰਨ ਮਿੰਟ ਇਹਨੂੰ ਹੋਰ ਪਕਾਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ, ਠੀਕ ਹੈ ਜੀ, ਤੁਸੀਂ ਕੇਲੇ ਵੀ ਕੱਟ ਕੇ ਪਾ ਸਕਦੇ ਹੋ ਜਦੋਂ ਤੁਸੀਂ ਵਰਤਣੀ ਹੈ ਇਹ, ਤੇ ਤੁਸੀਂ ਇਹਦੇ ਵਿੱਚ ਅੰਗੂਰ ਵੀ ਪਾ ਸਕਦੇ ਹੋ, ਠੀਕ ਹੈ ਜੀ, ਤੇ ਸੇਬ ਵੀ ਪਾ ਸਕਦੇ ਹੋ ਕੱਦੂਕਸ ਕਰਕੇ, ਤੇ ਬਰੀਕ ਮਗਜ ਵੀ ਪਾ ਸਕਦੇ ਹੋ, ਦਾਖਾਂ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ, ਠੀਕ ਹੈ ਜੀ। ਮੈਂ ਇਹਦੇ ਵਿੱਚ ਥੋੜ੍ਹੇ ਜਿਹੇ ਮਗਜ ਪਾਊਂਗਾ ਤੇ ਥੋੜ੍ਹੀ ਜਿਹੀ ਪਾਊਂਗਾ ਜੀ ਦਾਖਾਂ। ਤੇ ਦਾਖਾਂ ਦੇ ਮਗਜ ਆਪਾਂ ਨੇ ਜਦੋਂ ਇਹ ਠੰਡੀ ਹੋ ਗਈ, ਠੀਕ ਹੈ ਜੀ, ਉਦੋਂ ਪਾਉਣੇ ਆ, ਉਸ ਤੋਂ ਪਹਿਲਾਂ ਨਹੀਂ ਪਾਉਣੇ ਹੈਗੇ। ਤੇ ਜਦੋਂ ਆਪਾਂ ਨੇ ਇਹ ਅਰਾਰੋਟ ਪਾ ਕੇ ਗਾੜ੍ਹੀ ਕਰਨੀ ਆ, ਠੀਕ ਹੈ ਜੀ, ਤਾਂ ਇੰਨੀ ਕੁ ਗਾੜ੍ਹੀ ਰੱਖਣੀ ਆ, ਕਿਉਂਕਿ ਜੇ ਜ਼ਿਆਦਾ ਗਾੜ੍ਹੀ ਕਰੂੰਗੇ ਨਾ, ਜਦੋਂ ਇਹ ਠੰਡੀ ਹੋ ਜਾਂਦੀ ਆ, ਠੀਕ ਹੈ ਜੀ, ਫਿਰ ਇਹ ਜੰਮ ਜਾਂਦੀ ਆ, ਜਿਹੜੀ ਕਿ ਬਿਲਕੁਲ ਵੀ ਚੰਗੀ ਨਹੀਂ ਲੱਗਦੀ। ਤੇ ਆਪਾਂ ਨੂੰ ਪਤਲੀ ਕਰਨ ਵਾਸਤੇ ਇਹਦੇ ਵਿੱਚ ਪਾਣੀ ਪਾਉਣਾ ਪੈਂਦਾ ਫਿਰ, ਤੇ ਫਿਰ ਇਹ ਖਰਾਬ ਹੋ ਜਾਂਦੀ ਆ। ਆ ਲਓ ਜੀ, ਚਟਣੀ ਆਪਣੀ ਹਲਵਾਈ ਸਟਾਈਲ ਰੈਡੀ ਆ। ਸੋ ਇਸ ਤਰੀਕੇ ਨਾਲ ਤੁਸੀਂ ਘਰੇ ਚਟਣੀ ਬਣਾ ਸਕਦੇ ਹੋ, ਠੀਕ ਹੈ ਜੀ। ਸੋ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਠੀਕ ਹੈ ਜੀ। ਸੋ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ 'ਚ। ਤੇ ਜਦੋਂ ਵੀ ਆਪਾਂ ਨੇ ਫਰਿੱਜ ਮਾ ਸਟੋਰ ਕਰਨੀ ਹੈ ਜੀ ਇਹ, ਠੀਕ ਹੈ ਜੀ, ਤੁਸੀਂ ਇਹਨੂੰ ਕਿਸੇ ਡੱਬੇ ਦੇ ਵਿੱਚ ਪਾਉਣਾ ਤੇ ਜਦੋਂ ਇਹ ਆਪਣੀ ਠੰਡੀ ਠੰਡੀ ਕਰਕੇ ਫਿਰ ਆਪਾਂ ਨੇ ਫਰਿੱਜ ਦੇ ਵਿੱਚ ਰੱਖਣੀ ਹੈ ਇਹ। ਤੇ ਕਦੇ ਵੀ ਇਹਦੇ ਵਿੱਚ ਜਦੋਂ ਚਟਣੀ ਬਣ ਜਵੀ ਬਣ ਗਈ, ਆਪਾਂ ਨੇ ਕਦੇ ਵੀ ਬਾਅਦ ਦੇ ਵਿੱਚ ਜੇ ਗਾੜ੍ਹੀ ਹੋ ਗਈ ਤਾਂ ਪਾਣੀ ਨਹੀਂ ਪਾਉਣਾ, ਠੀਕ ਹੈ ਜੀ। ਜੇ ਪਾਣੀ ਪਾਉਂਗੇ ਇਹਦੇ ਵਿੱਚ ਤਾਂ ਚਟਣੀ ਆਪਣੀ ਛੇਤੀ ਖਰਾਬ ਹੋ ਜੂਗੀ, ਜੇ ਪਾਣੀ ਨਹੀਂ ਪਾਉਂਗੇ ਤਾਂ ਚਟਣੀ ਦੀ ਲਾਈਫ ਥੋੜ੍ਹੀ ਜ਼ਿਆਦਾ ਰਹੂਗੀ, ਠੀਕ ਹੈ ਜੀ। ਤੇ ਲਓ ਜੀ, ਮਿਲਦੇ ਹਾਂ ਜੀ ਫਿਰ ਹੁਣ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ ਕਰਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ।
ਜੀ ਜ਼ਰੂਰ ਕਰਿਓ ਜੀ।